ਤੁਹਾਨੂੰ ਇਸ ਕਰਕੇ ਕਸ਼ਟ ਦਿੱਤਾ ਕਿ ਪੰਜਾਬ ਸਰਕਾਰ ਨੂੰ ਵਿਧਾਨ ਸਭਾ ਹਲਕਾ ਬੰਗਾ ਦੀਆਂ ਜਿਹੜੀਆਂ ਫਿਰਨੀਆਂ ਤੇ ਰੂਰਲ ਲਿੰਕ ਰੋਡਸ ਜਿਹੜੀਆਂ ਸੀਆਂ, ਉਹਨਾਂ ਦੀ ਕੰਸਟਰਕਸ਼ਨ ਬਾਰੇ ਅਸੀਂ ਸਰਕਾਰ ਨੂੰ ਲਿਖਿਆ ਸੀ ਔਰ ਉਹਦੇ ਵਿੱਚ ਅਸੀਂ ਉਣੰਜਾ ਸੜਕਾਂ ਜਾਂ ਫਿਰਨੀਆਂ ਮਾਰਕ ਕੀਤੀਆਂ ਸੀ, ਜਿਨ੍ਹਾਂ ਨੂੰ ਬਣਾਉਣ ਲਈ ਅਸੀਂ ਸਰਕਾਰ ਨੂੰ ਕਿਹਾ ਸੀ। ਔਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹ ਦਿਲੋਂ ਆਪਣੇ ਵੱਲੋਂ ਤੇ ਸਮੁੱਚੇ ਵਿਧਾਨ ਸਭਾ ਹਲਕਾ ਬੰਗਾ ਵੱਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹਦੇ ਵਿੱਚ ਕੁਝ ਸਤਾਰਾਂ ਸੜਕਾਂ ਜਿਹਦੇ ਲਈ ਅਸੀਂ ਪ੍ਰਪੋਜ਼ ਕੀਤਾ ਸੀ, ਉਹ ਟੋਟਲ ਅਮਾਉਂਟ ਸੀ ਕੋਈ ਤੇਰਾਂ ਸੌ ਅਠਤਾਲੀ ਕਰੋੜ ਰੁਪਈਆ, ਤੇਰਾਂ ਕਰੋੜ ਅਠਤਾਲੀ ਲੱਖ ਰੁਪਏ ਦੇ ਕਰੀਬ ਦੀਆਂ ਸੀ। ਉਹਨਾਂ ਦੇ ਵਿੱਚੋਂ ਅੱਠ ਕਰੋੜ ਅੱਸੀ ਲੱਖ ਦੀਆਂ ਅੱਸੀ ਹਜ਼ਾਰ ਦੋ ਜਿਹੜੀਆਂ ਜਿਹੜੀਆਂ ਸਤਾਰਾਂ ਸੜਕਾਂ ਆ, ਉਹ ਅੱਠ ਕਰੋੜ ਦੀਆਂ ਪਾਸ ਹੋ ਕੇ ਆ ਗਈਆਂ, ਜਿਹੜੀਆਂ ਵਿਦਇਨ ਥ੍ਰੀ ਮੰਥ ਕੰਪਲੀਟ ਹੋ ਜਾਣਗੀਆਂ। ਔਰ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਪ੍ਰਾਪਤੀ ਹੈ ਕਿ ਜੇ ਅਸੀਂ ਪਿਛਲੀ ਵਾਰੀ ਦਾ, ਪਿਛਲੀ ਕਾਂਗਰਸ ਸਰਕਾਰ ਦਾ ਦੇਖੀਏ ਤਾਂ ਉਹਨਾਂ ਨੇ ਟੋਟਲ ਸਾਰੇ ਹਲਕੇ 'ਚ ਨਹੀਂ ਇੰਨੇ ਪੈਸੇ ਖਰਚਣੇ ਜਿੰਨੇ ਅਸੀਂ ਇਹਨਾਂ ਅੱਠ ਕਰੋੜ ਅੱਸੀ ਲੱਖ ਜਿਹੜਾ ਅਸੀਂ ਤਿੰਨ ਮਹੀਨੇ 'ਚ ਖਰਚ ਦੇਣਾ। ਉਸ ਤੋਂ ਪਹਿਲਾਂ ਵੀ ਅਸੀਂ ਕੋਈ ਪੰਜ ਛੇ ਕਰੋੜ ਰੁਪਏ, ਜਦੋਂ ਮੈਂ ਮੈਨੂੰ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਸ ਵੇਲੇ ਵੀ ਅਸੀਂ ਕੋਈ ਪੰਜ ਕਰੋੜ ਰੁਪਈਆ ਅਸੀਂ ਇੱਥੇ ਬਲਾਕ ਸੰਮਤੀ ਦੇ ਵੱਲੋਂ, ਦੋਨੋਂ ਬਲਾਕ ਔੜ ਤੇ ਜਿਹੜਾ ਬੰਗਾ ਬਲਾਕ, ਉਹਨਾਂ ਵੱਲੋਂ ਖਰਚਿਆ ਸੀ। ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਫਿਰ ਸਾਨੂੰ ਅੱਸੀ ਕੁ ਲੱਖ ਰੁਪਇਆ ਸੀ ਉਹ ਵੀ ਵੰਡਿਆ ਸੀ। ਔਰ ਮੈਂ ਸਮਝਦਾ ਕਿ ਇਹ ਜਿਹੜੀ ਭਗਵੰਤ ਮਾਨ ਸਾਹਿਬ ਦੀ ਸੋਚ ਹੈ ਕਿ ਅਸੀਂ ਪਿੰਡਾਂ 'ਚ ਡਿਵੈਲਪਮੈਂਟ ਕਰਾਉਣੀ ਹੈ, ਔਰ ਉਹਦਾ ਇੱਕ ਇਹ ਪਹਿਲਾ ਪੜਾਅ ਆ ਔਰ ਇਸ ਪੜਾਅ ਨੂੰ ਅਸੀਂ ਅੱਗੇ ਲਿਜਾਵਾਂਗੇ। ਸਭ ਤੋਂ ਵੱਡੀ ਮੈਂ ਤੁਹਾਡੇ ਥਰੂ ਹੀ ਕਿਉਂ, ਕਿਉਂਕਿ ਤੁਸੀਂ ਜਰੀਆ ਉਹ ਲੋਕਾਂ ਤੱਕ ਗੱਲ ਲਿਜਾਣ ਦੇ। ਜੇਕਰ ਤੁਸੀਂ ਦੱਸੋਗੇ, ਕਿਉਂਕਿ ਜੇਕਰ ਕਈ ਵਾਰੀ ਕੀ ਹੁੰਦਾ ਕਿ ਸਾਡੀ ਨੌਲੇਜ ਨਹੀਂ ਹੁੰਦੀ ਵੀ ਆਹ ਚੀਜ਼ ਹੋਣ ਵਾਲੀ ਹੈ ਜਾਂ ਬਣਨੀ ਚਾਹੀਦੀ ਹੈ। ਜਦੋਂ ਲੋਕ ਤੁਹਾਡੇ ਥਰੂ ਪੜ੍ਹਨਗੇ ਜਾਂ ਤੁਸੀਂ ਦੇ ਕੋਈ ਕਵਰੇਜ ਦਓਗੇ ਤਾਂ ਸਾਡੇ ਕੋਲ ਜਿਹੜੀਆਂ ਸਾਡੀਆਂ ਨਲਾਇਕੀਆਂ ਜਾਂ ਸਾਡੇ ਕੋਲ ਕੰਮ ਰਹਿ ਗਏ ਜਾਂ ਅਸੀਂ ਧਿਆਨ ਨਹੀਂ ਦਿੱਤਾ, ਉਹ ਸਾਡੇ ਤੱਕ ਆਏਗੀ। ਫਿਰ ਅਸੀਂ ਕਹਿੰਦਾ ਉਹਨਾਂ ਵੱਲ ਧਿਆਨ ਦੇ ਕੇ ਸਰਕਾਰ ਦਾ ਧਿਆਨ ਲਿਜਾਵਾਂਗੇ ਔਰ ਕੰਮ ਅਸੀਂ ਜਿਹੜੇ ਆ ਉਹ ਡਿਵੈਲਪਮੈਂਟ ਦੇ ਕਰਾਵਾਂਗੇ।
ਡਾਕਟਰ ਸਾਹਿਬ, ਇਹ ਸਤਾਰਾਂ ਸੜਕਾਂ ਜਿਹੜੀਆਂ ਪਾਸ ਹੋਈਆਂ, ਪੇਂਡੂ ਖੇਤਰ ਦੀਆਂ ਆ?
ਇਹ ਸਾਰੀਆਂ ਫਿਰਨੀਆਂ ਤੇ ਰੂਰਲ ਲਿੰਕ ਰੋਡਸ ਹੈਗੀਆਂ।
ਇਹ ਕਿੰਨੇ ਕਿਲੋਮੀਟਰ ਬਣਦੀਆਂ?
ਇਹ ਟੋਟਲ ਇਹਨਾਂ ਦਾ ਬਣ ਜਾਣਾ ਜੀ ਅੱਠ, ਲੈਂਥ ਇਹਨਾਂ ਦੀ ਇਹ ਬਣ ਜਾਣੀ ਹੈ ਕੋਈ ਚੌਂਹਠ ਕਿਲੋਮੀਟਰ ਦੇ ਨੇੜੇ।
ਚੌਂਹਠ ਕਿਲੋਮੀਟਰ। ਇਹ ਕਿੰਨੀ ਕੁ ਦੇਰ ਚ ਜਿਹੜਾ ਪ੍ਰੋਜੈਕਟ ਪਾਸ ਪੂਰਾ ਹੋ ਜਾਊਗਾ?
ਇਹ ਵਿਦਨ ਥ੍ਰੀ ਮੰਥਸ ਇਹ ਜਿਹੜਾ ਆ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ। ਔਰ ਜਦੋਂ ਇਹ ਮੈਨੂੰ ਲੱਗਦਾ ਇਹ ਪੂਰਾ ਹੋ ਗਿਆ ਕਿ ਜਿਹੜੀ ਬਾਕੀ ਵੀ ਅਸੀਂ ਉਣੰਜਾ ਸੜਕਾਂ ਸਿਲੈਕਟ ਕੀਤੀਆਂ, ਉਹਦੇ ਲਈ ਫਿਰ ਅਸੀਂ ਨੈਕਸਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕੋਲ ਜਾਵਾਂਗੇ, ਉਹਨਾਂ ਨੂੰ ਕਹਾਂਗੇ ਸਾਨੂੰ ਇਹ ਪਾਸ ਕਰੋ, ਉਮੀਦ ਹੋ ਜਾਏਗੀ।
ਇੱਕ ਡਾਕਟਰ ਸਾਹਿਬ, ਸ਼ਹਿਰ ਦੇ ਵਿੱਚ ਨਾ ਸੀਵਰੇਜ ਦਾ ਬਹੁਤ ਬੁਰਾ ਹਾਲ ਆ। ਕਾਫੀ ਕਾਫੀ ਅਰਸੇ ਤੋਂ, ਮਤਲਬ ਬਹੁਤ ਲੋਕੀ
ਹਾਂ, ਉਹਦੇ ਇਹ ਅਸਲ ਇਹਦੇ ਲਈ ਅਸੀਂ ਇੱਕ ਸੁਪਰ ਸਕਸ਼ਨ ਮਸ਼ੀਨ ਖਰੀਦ ਲਈ ਹੈ। ਮੈਨੂੰ ਲੱਗਦਾ ਕਿ ਉਹਦਾ ਕੱਲ੍ਹ ਹੀ, ਕਿਉਂਕਿ ਉਹ ਕਾਫੀ ਮਹਿੰਗੀ ਸੱਠ ਸੱਤਰ ਲੱਖ ਦੀ ਮਸ਼ੀਨ ਆਈ ਹੈ, ਤੇ ਉਹ ਅਸੀਂ ਕੱਲ੍ਹ ਤੋਂ ਹੀ ਸਟਾਰਟ ਕਰ ਰਹੇ ਹਾਂ। ਔਰ ਨਹੀਂ, ਉਹ ਚੱਲਦੀ ਸੀ, ਪਰ ਉਹਦੇ ਵਿੱਚ ਅਸੀਂ ਉਹ ਉਸ ਵੇਲੇ ਜਿਹੜਾ ਅਸੀਂ ਚਲਾਇਆ ਸੀ ਥੋੜ੍ਹਾ ਜਿਹਾ ਪੀਰੀਅਡ, ਉਹ ਉਹਨੂੰ ਚੈੱਕ ਕਰਦੇ ਵੀ ਉਹ ਪ੍ਰੋਪਰ ਵਰਕ ਵੀ ਕਰਦੀ ਹੈ। ਵਿੱਚ ਪਹਿਲਾਂ ਉਹ ਖਰਾਬ ਵੀ, ਉਹ ਠੀਕ ਨਹੀਂ ਚੱਲ ਰਹੀ ਸੀ, ਕਿਉਂਕਿ ਫਿਰ ਅਸੀਂ ਇੰਜੀਨੀਅਰ ਬੁਲਾਏ, ਉਹਨਾਂ ਨੇ ਠੀਕ ਕੀਤੀ। ਉਹਦਾ ਪ੍ਰੋਪਰ ਜਿਹੜਾ ਹੈ ਕੱਲ੍ਹ ਤੋਂ ਉਹ ਪੂਰੀ ਫੰਕਸ਼ਨਿੰਗ ਜਿਹੜੀ ਆ ਉਹ ਕਰਨਾ ਸ਼ੁਰੂ ਕਰ ਦਊਗੀ, ਜਿਹੜੀ ਹੰਡਰਡ ਪਰਸੈਂਟ ਸਹੀ ਕਰੂਗੀ। ਬਾਕੀ ਇਹ ਗੱਲ ਮੈਂ ਆਪ ਵੀ ਦੇਖੀ ਆ, ਇਹ ਸੀਵਰੇਜ ਦੀਆਂ ਕਹਿੰਦਾ ਕੁਛ ਕੁਛ ਪੈਣ ਵਾਲੀ ਸੀਵਰੇਜ ਵੀ ਹੈਗੀ ਆ, ਕੁਛ ਪਾਈਪ ਛੋਟੇ ਪੈ ਗਏ, ਉਹਨਾਂ ਕਰਕੇ ਵੀ ਪ੍ਰੋਬਲਮ ਆ। ਤੇ ਉਹਦਾ ਵੱਡਾ ਕਾਰਨ ਆ ਕਿ ਜਿਹੜੀ ਪਿਛਲੀ ਪੰਚਾਇਤ ਸੀ ਖਟਕੜ ਖੁਰਦ ਖੁਰਦ ਦੀ, ਉਹ ਸਰਪੰਚ ਸਾਹਿਬ ਨੇ ਬੜਾ ਵੱਡਾ ਅੜਿੱਕਾ ਜਿਹਾ ਪਾਇਆ ਸੀ। ਉਹ ਸਾਡਾ ਜਿਹੜਾ ਪਾਣੀ ਹੈ ਜਿਹੜਾ ਪਤਾ ਨਹੀਂ ਕਦੋਂ ਦਾ ਬੰਗਾ ਬਣਿਆ, ਜ਼ਿਆਦਾ ਹੀ ਪਾਣੀ ਉਧਰੋਂ ਨਿਕਲਦਾ ਸੀ, ਉਹ ਅੜਿੱਕੇ ਡੁੱਕੇ ਡਾਹੁੰਦਾ ਰਿਹਾ। ਹੁਣ ਕਹਿੰਦਾ ਮੈਂ ਜਿਹੜੀ ਪੰਚਾਇਤ ਆ ਉਹ ਗੱਲ ਸਮਝਦੀ ਆ, ਮੈਨੂੰ ਲੱਗਦਾ ਉਹ ਕੰਮ ਕਰਵਾਏਗੀ ਔਰ ਇਹ ਸੀਵਰੇਜ ਵਾਲਾ ਕੰਮ ਠੀਕ ਹੋ ਜਾਏਗਾ।
ਠੀਕ।